ਲੋਕ ਸਭਾ ਚੋਣਾਂ 'ਚ ਫਿਰੋਜ਼ਪੁਰ ਤੋਂ Akali Dal ਦੇ ਵੱਲੋਂ ਮੈਦਾਨ 'ਚ ਉਤਰੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜਕੱਲ੍ਹ ਫਾਜ਼ਿਲਕਾ ਦੇ ਦੌਰੇ ਤੇ ਨੇ ਤੇ ਜ਼ਾਹਿਰ ਹੀ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਇੱਕ ਪਾਸੇ Congress ਤੇ ਨਿਸ਼ਾਨੇ ਸਾਧੇ, ਉੱਥੇ ਹੀ ਵਿਰੋਧੀ ਪਾਰਟੀ ਦੇ ਉਮੀਦਵਾਰ Sher Singh ghubaya ਨੂੰ ਵੀ ਲੰਮੇ ਹੱਥੀਂ ਲਿਆ। ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਗਾਏ ਕਿ Sher Singh ghubaya ਨੇ ਬਹੁਤ ਹੀ ਲੋਕਾਂ ਤੇ ਨਾਜਾਇਜ਼ ਪਰਚੇ ਕਰਵਾਏ ਨੇ, ਕਈ ਫਾਜ਼ਿਲਕਾ ਤੇ ਕਈ ਜਲਾਲਾਬਾਦ ਤੇ ਕਈ ਹੋਰ ਥਾਵਾਂ ਤੇ ਵੀ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ ਕਿ ਲੋਕਾਂ ਤੋਂ ਪਿਆਰ ਨਾਲ ਵੋਟਾਂ ਮਿਲਦੀਆਂ ਨੇ, ਨਾ ਕਿ ਨਾਜਾਇਜ਼ ਪਰਚੇ ਕਰਵਾ ਕੇ।
ਅ, ਮੈਨੂੰ ਇੱਥੇ ਹੀ ਪਤਾ ਲੱਗਿਆ ਫਾਜ਼ਿਲਕਾ ਵੀ ਬੜੇ ਨਾਜਾਇਜ਼ ਪਰਚੇ ਕਰਾਏ ਹੋਣੇ, ਕਈ ਜਗ੍ਹਾ ਤੇ ਜਲਾਲਾਬਾਦ ਬੜੇ ਨਾਜਾਇਜ਼ Sher Singh ghubaya ਨੇ ਪਰਚੇ ਕਰਾਏ ਆ, ਹੁਣ ਉੱਥੇ ਵੀ ਕਰਾਏ ਆ। ਸਰ, ਲੋਕਾਂ ਨੂੰ ਮੈਂ ਹੁਣ ਬੇਨਤੀ ਕਰਦਾ, ਪਿਆਰ ਨਾਲ ਵੋਟਾਂ ਮਿਲਦੀਆਂ, ਝੂਠੇ ਪਰਚੇ ਕਰਾ ਕੇ ਨਹੀਂ।
ਉੱਥੇ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹਨਾਂ ਨੂੰ ਹਲਕੇ 'ਚ ਲੋਕਾਂ ਦਾ ਬਹੁਤ ਹੀ ਪਿਆਰ ਮਿਲ ਰਿਹਾ ਹੈ ਤੇ ਇਸੇ ਪਿਆਰ ਦੇ ਸਦਕੇ ਉਹ ਜਿੱਤ ਕੇ ਇਲਾਕੇ ਨੂੰ ਤਰੱਕੀ ਦੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ।
ਮਾਹੌਲ ਅੱਜ ਫਾਜ਼ਿਲਕਾ ਅਸੈਂਬਲੀ ਹਲਕੇ 'ਚ ਮੈਂ ਆਇਆ, ਅੱਜ ਕੋਈ ਸੱਤਵੀਂ ਮੀਟਿੰਗ ਹੈ, ਬਹੁਤ ਵਧੀਆ ਮੀਟਿੰਗ ਹੈ, ਲੋਕਾਂ ਦੀ ਸੰਗਤ ਪੂਰੀ ਇਕੱਠੇ ਜੋਸ਼ ਨਾਲ ਲੱਗ ਰਹੀ ਹੈ ਤੇ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਜਿਸ ਪਿਆਰ ਮੈਨੂੰ ਮਿਲ ਰਿਹਾ ਹੈ, ਅ, ਮੈਂ ਪੂਰੀ ਮਿਹਨਤ ਕਰਕੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ 'ਤੇ ਲੈ ਕੇ ਜਾਊਂਗਾ। ਬਹੁਤ ਪੱਟੀ ਦੇ ਵਿੱਚ ਬਹੁਤ ਵੱਡੇ ਅ, ਪੱਧਰ ਤੇ ਸੰਗਤ ਆਈ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ।
ਸਰ, ਇਹ Congress ਵੱਲੋਂ ਬਹਿਬਲ ਕਲਾਂ ਗੋਲੀਕਾਂਡ ਜਾਂ ਬੇਅਦਬੀ ਮਾਮਲੇ ਨੂੰ ਮੁੱਖ ਰੱਖ ਕੇ ਤੁਹਾਡੀ ਨਿੰਦਾ ਕੀਤੀ ਜਾ ਰਹੀ ਹੈ, ਉਹਦਾ ਕੀ ਤੁਹਾਨੂੰ ਫੇਸ ਕਰਨਾ ਪਏਗਾ ਜੀ?
ਯਾਰ ਮੈਂ ਉਹਨੂੰ ਕਹਾਂਗਾ, ਹੁਣ ਦੋ ਸਾਲ ਹੋ ਗਏ ਕਰਦੇ ਨੂੰ, ਆਹ ਬੜੀ ਪੁਰਾਣੀ ਨਿਊਜ਼ ਆ, ਫੇਲ ਹੋ ਗਈ ਉਹਨਾਂ ਦੀ ਚਾਲ।
ਸੋ ਹੁਣ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਜਨਤਾ ਆਖਿਰ ਕਿਸ ਦੇ ਹੱਕ 'ਚ ਫੈਸਲਾ ਸੁਣਾਏਗੀ, ਇਹ ਵੇਖਣ ਵਾਲੀ ਗੱਲ ਹੈ। ਜਲਾਲਾਬਾਦ ਤੋਂ ਰਵਿੰਦਰ ਤਨੇਜਾ ਦੀ report, Daily Post Punjab.
Canada S D S ਪ੍ਰਣਾਲੀ ਦੇ ਅੰਦਰ ਇੱਕ ਸਾਲ ਦੀ ਫੀਸ, ਇੱਕ ਸਾਲ ਦੀ G I C ਅਤੇ ਆਇਲਟਸ ਵਿੱਚ ਛੇ ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ S D S scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।